ਸਾਂਸਦ ਗੁਰਜੀਤ ਸਿੰਘ ਔਜਲਾ ਦੀ ਅਗਵਾਈ ਵਿੱਚ ਨਗਰ ਨਿਗਮ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਪਿਛਲੇ ਕਈ ਮਹੀਨਿਆਂ ਤੋਂ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚ ਗੰਦਾ ਪਾਣੀ ਆ ਰਿਹਾ ਹੈ ਅਤੇ ਕਈ ਥਾਵਾਂ ਤੇ ਸੀਵਰੇਜ ਦੀ ਬਲੌਕਿੰਗ ਵੀ ਹੋਈ ਹੈ, ਜਿਸ ਨੂੰ ਲੈ ਕੇ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਕਾਂਗਰਸ ਆਗੂਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਲੋਕਾਂ ਨੂੰ ਗੰਦਾ ਪਾਣੀ ਪੀਣ ਤੋਂ ਨਿਜਾਤ ਮਿਲੇ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਵਿਧਾਇਕ ਸੁਨੀਲ ਦੱਤੀ, ਸਾਬਕਾ ਕੌਂਸਲਰ ਮਮਤਾ ਦੱਤਾ ਸਮੇਤ ਵੱਡੀ ਗਿਣਤੀ ਵਿੱਚ ਕਾਂਗਰਸੀ ਆਗੂ ਹਾਜ਼ਰ ਸਨ।
ਆ ਜਿਹੜਾ ਰੋਸ ਪ੍ਰਦਰਸ਼ਨ ਇਸ ਕਰਕੇ ਕੀਤਾ ਗਿਆ, ਜਦੋਂ ਇਲੈਕਸ਼ਨ 'ਚ ਸਾਰੇ ਲੋਕ ਜਾ ਰਹੇ ਨੇ, ਥਾਂ ਥਾਂ ਤੇ ਸੀਵਰੇਜ ਬੰਦ ਨੇ, ਕੂੜੇ ਦੇ ਢੇਰ ਲੱਗੇ ਆ, ਸ਼ਹਿਰ 'ਚ ਗੰਦਗੀ ਫੈਲੀ ਹੈ, ਲਾਈਟ ਆ ਨਹੀਂ ਰਹੀ, ਲੋਕ ਤਰਾਸ ਤਰਾਸ ਕਰ ਰਹੇ ਨੇ। ਸਾਡਾ ਮਕਸਦ ਅੱਜ ਲੋਕਾਂ ਨੂੰ ਅਵੇਅਰ ਕਰਨਾ ਕਿ ਇਹ ਲੋਕ ਤੁਹਾਡੇ ਕੋਲ ਆਉਣੇ ਵੋਟਾਂ ਮੰਗਣ, ਇਹਨਾਂ ਤੋਂ ਸਵਾਲ ਤੇ ਪੁੱਛੋ ਵੀ ਅਣਐਲਾਨੀ ਹੋਈ ਐਮਰਜੈਂਸੀ ਲੱਗੀ ਆ, ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਹੋਈ, ਹਾਊਸ ਹੈ ਨਹੀਂਗਾ, ਲੋਕ ਕਿੱਧਰ ਜਾਣ? ਪਵਿੱਤਰ ਸ਼ਹਿਰ ਆ, 1.5 ਲੱਖ ਯਾਤਰੀ ਬਾਹਰੋਂ ਆਉਣ ਡਿਆ। ਸਾਡੇ ਯਾਤਰੀ ਦੇ ਜਿਹੜਾ ਮਾੜਾ ਮੈਸੇਜ ਲੈ ਕੇ ਜਾਊਗਾ, ਬਾਹਰ ਕੀ ਮੈਸੇਜ ਦਊਗਾ? ਮੈਂ 4 ਮਹੀਨੇ ਪਹਿਲਾਂ ਇਹਨਾਂ ਨੂੰ ਇਹ ਨੁਕਤਾ ਦਿੱਤਾ ਸੀ, ਹੁਣ ਵੀ ਮੇਲ ਕਰਤਾ ਕਮਿਸ਼ਨਰ ਨੂੰ ਕਿ ਸਾਡੀ ਮੰਗ ਉਹੀ ਆ ਜਿਹੜੀ ਵੀ 16 ਨੁਕਤੇ ਸੀ ਵੀ ਸ਼ਹਿਰ ਦੇ ਵਿੱਚ ਗੰਦਗੀ ਦਾ ਬਹੁਤ ਬੁਰਾ ਹਾਲ ਆ, ਸਾਨੂੰ ਤੇ ਤਵੱਜੋ ਦੇਣ 2 ਸਾਲ ਹੋ ਗਏ ਆ, ਕੂੜੇ ਦੇ ਡੰਪ ਦੇ ਉੱਤੇ ਅੱਗ ਲੱਗੀ ਹੈ ਅਜੇ ਤੱਕ 2 ਸਾਲ। ਐਨਓਸੀ ਸਭ ਤੋਂ ਵੱਡਾ ਮੁੱਦਾ, ਜਿਹੜਾ ਐਨਓਸੀ ਬੰਦ ਕੀਤੀ ਹੈ ਸ਼ਹਿਰ ਦੇ ਵਿੱਚ, ਉਹਦਾ ਸਭ ਤੋਂ ਵੱਡਾ ਮੁੱਦਾ ਹੈ। ਸੋ ਇਹ ਸਰਕਾਰ ਜਿਹੜੀ ਹੈ ਇਸ਼ਤਿਹਾਰਾਂ ਦੀ ਸਰਕਾਰ ਆ।